ਸਵਾਗਤ ਹੈ ਸਾਰੇ ਵੀਰਾਂ ਦਾ Adrishyam (ਪੰਜਾਬੀ) ਤੇ। ਸੋ ਵੀਰੋ, ਅੱਜ ਆਪਾਂ ਗੱਲ ਕਰਾਂਗੇ M'Rohoj ਤੇ। M'Rohoj ਜਿਹੜਾ ਹੈਗਾ, M'Rohoj ਇੱਕ ਐਸਾ ਗਵਰਨਮੈਂਟ ਦਾ ਸੀਕ੍ਰੇਟ ਪ੍ਰੋਜੈਕਟ ਸੀਗਾ, ਸੀਕ੍ਰੇਟ ਐਕਸਪੈਰੀਮੈਂਟ ਸੀਗਾ ਇਨਸਾਨੀ ਸਰੀਰ ਦੇ ਉੱਤੇ, ਜਿਹੜਾ ਕਿ ਗਲਤ ਚਲਾ ਗਿਆ ਸੀਗਾ। M'Rohoj ਜਿਹੜਾ ਹੈਗਾ, ਉਹਦਾ ਪ੍ਰਭਾਵ ਥਾਈਲੈਂਡ, ਚਿੱਲੀ, ਬ੍ਰਾਜ਼ੀਲ, ਚਾਈਨਾ ਤੇ ਹੋਰ ਜਿਹੜੇ ਨੇ ਇਸ ਤਰ੍ਹਾਂ ਦੇ ਜਿਹੜੇ ਚੀਨੂ ਕੰਟਰੀ ਕਹਿੰਦੇ ਨੇ, ਚੀਨੂ ਜ਼ਿਆਦਾਤਰ ਹੈ ਨਾ, ਬ੍ਰਾਜ਼ੀਲ ਨੂੰ ਤੇ ਯੂ ਐਸ, ਕੈਨੇਡਾ ਤੱਕ ਵੀ ਹੁਣ ਉਹ M'Rohoj ਦਾ ਉਹ ਫੈਲ ਗਿਆ। M'Rohoj ਉਹਨੂੰ ਤਾਂ ਕਿਹਾ ਜਾਂਦਾ, ਉਹਦੇ ਜਿਹੜਾ ਥਾਈ ਭਾਸ਼ਾ ਦੇ ਵਿੱਚ M'Rohoj ਦੇ ਸਪੈਲਿੰਗ ਨੇ M R O H O J। ਜਿੱਦਾਂ ਹੈਂਸੀ ਕਰੋਨੇ ਸੀਗਾ ਨਾ, ਸਾਊਥ ਅਫਰੀਕਨ ਪਲੇਅਰ, ਉਹਦੇ ਚ ਜੇ ਜਿਹੜਾ ਐਚ ਦੀ ਆਵਾਜ਼ ਦਿੰਦਾ ਸੀ, ਇਸੇ ਤਰ੍ਹਾਂ ਇਹ M'Rohoj ਦੇ ਵਿੱਚ ਜਿਹੜਾ ਲਾਸਟ ਚ ਜੇ ਆਂਦਾ, ਉਹ ਐਚ ਦੀ ਆਵਾਜ਼ ਦਿੰਦਾ, M'Rohoj। M'Rohoj ਜਿਹੜਾ ਹੈਗਾ, ਉਹ ਈਵਨ ਕੀ ਸੀਕ੍ਰੇਟ ਪ੍ਰੋਜੈਕਟ ਤੋਂ ਇਸ ਟਾਈਮ ਲੋਕਾਂ ਦਾ ਸੈਕਟ ਬਣ ਗਿਆ। ਜਿਵੇਂ ਕੋਈ ਧਰਮ ਸੰਪਰਦਾਇ, ਕੋਈ ਬਾਬਿਆਂ ਦੇ ਡੇਰੇ ਹੁੰਦੇ ਨੇ, ਇਸ ਤਰ੍ਹਾਂ ਉਹਦੇ ਨਾਲ ਲੋਕ ਜੁੜਨ ਲੱਗ ਪਏ। ਅਸਲ 'ਚ ਹੋਇਆ ਕਿ ਉਹ ਜੈਨੇਟਿਕ ਇੰਜੀਨੀਅਰਿੰਗ ਦੇ ਥਰੂ, ਯਾਨੀ ਜੀਨਸ ਚੇਂਜ ਕਰਕੇ, ਡੀਐਨਏ ਦੇ ਵਿੱਚ ਚੇਂਜਸ ਕਰਕੇ, ਜਿਹੜਾ M'Rohoj ਹੈ ਉਹ ਇੱਕ ਪਤੰਗਾ ਜਾਂ ਜਿਹਨੂੰ ਪਰਵਾਨਾ ਕਹਿ ਦਿੰਦੇ ਆ, ਹਨਾ, ਜਿਹੜਾ ਉਹ ਤਿਤਲੀ ਵਰਗਾ ਹੁੰਦਾ ਵੱਡਾ ਸਾਰਾ, ਜਿਹੜੇ ਕਾਫੀ ਸਾਰੇ ਭਮੱਕੜ ਜੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਉਹ ਹੈ। ਉਹ ਇਨਸਾਨ ਦੇ ਤੇ ਉਹਦੇ ਡੀਐਨਏ ਨੂੰ, ਜੀਨਸ ਨੂੰ ਮਿਕਸ ਕਰਕੇ ਬਣਾਇਆ ਗਿਆ ਸੀ, ਉਹ ਪ੍ਰਯੋਗ ਕੀਤਾ ਗਿਆ ਸੀ ਸਾਇੰਟਿਸਟਾਂ ਦੁਆਰਾ ਕੁਝ, ਉਹ ਗਲਤ ਚਲਾ ਗਿਆ। ਯਾਨੀ ਉਹਦੇ ਚ ਜੈਨੇਟਿਕ ਚੇਂਜਸ ਇੰਨੀਆਂ ਹੋ ਗਈਆਂ ਕਿ ਉਹ ਇਨਸਾਨਾਂ ਨੂੰ ਮੈਨੀਪੂਲੇਟ ਕਰਨਾ, ਉਹਨਾਂ ਨੂੰ ਆਪਣੇ ਵਸ ਚ ਕਰਨਾ, ਆਪਣੀਆਂ ਗੱਲਾਂ 'ਚ ਵਰਗਲਾਉਣਾ ਤੱਕ, ਇਹਦੇ ਇਹ ਤੱਕ, ਕਿਉਂਕਿ ਉਹਦੇ ਅੰਦਰ ਦੋ ਚੀਜ਼ਾਂ ਦੇ ਗੁਣ ਹੋ ਗਏ। ਉਹ ਉੜ ਵੀ ਲੈਂਦਾ, ਉਹਦੇ ਫੰਗ ਵੀ ਨੇ। ਉਹ ਇਸ ਕਰਕੇ ਉਹਨੂੰ ਇੱਕ ਦੇਵੀ ਦੇਵਤਾ ਵਾਂਗੂ ਲੋਕ ਬਹੁਤ ਸਾਰੇ ਉਹਦੇ ਨਾਲ ਜੁੜ ਗਏ, ਉਹਨੂੰ ਮੰਨਣ ਲੱਗ ਪਏ, ਉਹਨੂੰ ਪੂਜਣ ਲੱਗ ਪਏ। ਉਹਦੀਆਂ ਕੁਝ ਇਸ ਤਰ੍ਹਾਂ ਦੀਆਂ ਐਕਸਟਰਾਆਰਡੀਨਰੀ ਕਪੈਸਿਟੀਜ਼ ਹੋ ਗਈਆਂ, ਉਹ ਇਨਸਾਨੀ ਸੀ ਸੈਲਸ ਦੇ ਵਿੱਚ, ਟਿਸ਼ੂਜ਼ ਦੇ ਵਿੱਚ, ਜੀਨਸ ਦੇ ਵਿੱਚ ਐਦਾਂ ਦੀਆਂ ਚੇਂਜਸ ਵੀ ਕਰ ਦਿੰਦਾ, ਜਿਹਦੇ ਨਾਲ ਕਿ ਬਹੁਤ ਵੱਡੇ ਵੱਡੇ ਰੋਗ ਜਿਵੇਂ ਕੈਂਸਰ ਵਰਗੇ ਰੋਗ ਜਾਂ ਹੈਪੇਟਾਈਟਿਸ ਵਰਗੇ ਰੋਗ ਵੀ ਸਹੀ ਕਰ ਦਿੰਦਾ। ਇਸ ਕਰਕੇ ਲੋਕ ਉਹਦੇ ਮਗਰ ਲੱਗ ਲਏ। ਉਹ ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਕਿ ਤੁਰਿਆ ਫਿਰਦਾ, ਨਾ ਗਵਰਨਮੈਂਟ ਕਿਸੇ ਲੈਵਲ ਤੇ ਮੰਨ ਸਕਦੀ ਹੈ ਵੀ ਇਹ ਸਾਡਾ ਕੋਈ ਐਕਸਪੈਰੀਮੈਂਟ ਸੀਗਾ, ਇਹ ਜਿਹੜਾ ਇਹ ਗਲਤ ਚਲਾ ਗਿਆ। ਤੇ ਇਸ ਕਰਕੇ ਜਿਹੜਾ ਇਹ ਹੁਣ ਲੋਕਾਂ ਨੂੰ ਤੋਂ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਲੋਕਾਂ ਨੇ ਜਿਹੜੇ ਉਹਦੇ ਨੂੰ ਮੰਨਣ ਵਾਲੇ ਨੇ, ਉਹਨੂੰ ਸੰਪਰਦਾਇ ਬਣਾ ਲਿਆ ਜਿਨ੍ਹਾਂ ਨੇ, ਉਹਨਾਂ ਨੇ ਉਹਦੇ ਮੰਦਿਰ ਵੀ ਬਣਾਏ ਹੋਏ ਨੇ, ਮੰਦਿਰ ਟਾਈਪ, ਉਹਦੇ ਵਿੱਚ ਵੱਡੀਆਂ ਵੱਡੀਆਂ ਉਹਦੀਆਂ ਮੂਰਤੀਆਂ, ਲੱਕੜ ਦੀਆਂ ਮੂਰਤੀਆਂ ਉਸਾਰਦੇ ਨੇ ਲੋਕ ਉਹਦੀਆਂ। ਮਤਲਬ ਬਹੁਤ ਜਗ੍ਹਾ ਇਹੋ ਜਿਹੇ ਡਾਕਟਰ, ਜਿਹੜੇ ਪੜ੍ਹੇ ਲਿਖੇ ਡਾਕਟਰਸ ਤੱਕ ਉਹਦੇ ਨਾਲ ਜੁੜ ਗਏ, ਜ਼ਿਆਦਾ ਮੈਡੀਕਲ ਕਮਿਊਨਿਟੀ ਦੇ ਲੋਕ ਉਹਦੇ ਨਾਲ ਜੁੜ ਗਏ। ਇੱਕ ਨਾ ਵੈਨਜ਼ੂਏਲਾ ਦੇ ਵਿੱਚ ਇੱਕ ਡਾਕਟਰ ਸੀਗਾ, ਉਹਦਾ ਹਸਪੀਟਲ ਮਿਲਿਆ ਸੀ, ਅੰਡਰਗਰਾਉਂਡ ਹਸਪੀਟਲ। ਉਹਦੇ ਵਿੱਚ ਉਹ ਬਹੁਤ ਸਾਰੇ ਇਨਸਾਨੀ ਡੈੱਡ ਬਾਡੀਜ਼ ਦੇ ਉੱਪਰ ਜੈਨੇਟਿਕ ਚੇਂਜਸ ਕਰਕੇ ਉਹਨਾਂ ਨੂੰ ਜਿਉਂਦੀਆਂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਉਹਨਾਂ ਦੇ ਵਿੱਚ ਚੇਂਜਸ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਯਾਨੀ ਉਹਨਾਂ ਦੇ ਪਤੰਗੇ ਵਾਂਗੂ ਉਸ ਬਾਡੀ ਦੇ ਸਟਰਕਚਰ, ਪੇਟ ਦੀਆਂ ਅੰਤੜਾਂ ਜਿਹੜੀਆਂ ਨੇ ਗਲ ਸੜ ਕੇ ਹੋਰ ਹੀ ਕੁਝ ਬਣ ਗਈਆਂ, ਜੰਜਾਲ ਜਾਂ ਜਿਵੇਂ ਪਤੰਗੇ ਦੇ ਅੰਦਰ ਦੇ ਪੇਟ ਦਾ ਸਿਸਟਮ ਹੁੰਦਾ, ਇਸ ਤਰ੍ਹਾਂ ਦਾ ਹੋਰ ਬਹੁਤ ਸਾਰੇ ਉਹਦੇ ਚ ਬੜੀ ਬੜੀਆਂ ਬੜੇ ਬੜੇ ਜਿਹੜੇ ਨੇ ਮਰਤਬਾਨ ਜੇ ਜਿਹੜੇ ਡਾਕਟਰਾਂ ਵਾਲੇ ਹੁੰਦੇ ਨੇ ਜਾਂ ਸਾਇੰਟੀਫਿਕ ਲੈਬਸ ਦੇ ਵਿੱਚ ਹੁੰਦੇ ਨੇ, ਉਹਦੇ ਵਿੱਚ ਪਾਏ ਹੋਏ ਆ ਇਨਸਾਨੀ ਬਾਡੀਆਂ। ਉਹ ਬਹੁਤ ਮਤਲਬ ਉਹਦੇ ਜਿਹੜਾ ਉਹਦਾ ਆਲੇ ਦੁਆਲੇ ਦੇ ਲੋਕ ਕਹਿੰਦੇ ਸੀ ਜਿੱਥੇ ਉਹਦਾ ਹਸਪੀਟਲ ਵੀ ਰਾਤ ਨੂੰ ਨਾ ਆਵਾਜ਼ਾਂ ਆਉਂਦੀਆਂ ਨੇ ਜਿਵੇਂ ਕੋਈ ਪੱਟ ਰਿਹਾ ਹੁੰਦਾ। ਤੇ ਉਹਦੇ ਅੰਦਰ ਐਨੇ ਉਹ ਕਹਿੰਦੇ ਵੀ ਤਿੰਨ ਉਹਦੇ ਅੰਦਰ ਜਿਹੜੀਆਂ ਥ੍ਰੀ ਸਟੋਰੀ ਬਿਲਡਿੰਗ, ਮਤਲਬ ਜਿਹੜੀ ਆਪਾਂ ਕਹਿ ਦਈਏ ਅੰਡਰਗਰਾਉਂਡ ਜਾਂ ਬੇਸਮੈਂਟ ਮਿਲੀ, ਜਿਹਦੇ ਵਿੱਚ ਇਹੋ ਜਿਹੇ ਔਡ ਐਕਸਪੈਰੀਮੈਂਟ, ਆਪਰੇਸ਼ਨ ਥੀਏਟਰ ਸੀਗੇ, ਜਿਹਦੇ ਨਾਲ ਉੱਥੇ ਇਨਸਾਨਾਂ ਨੂੰ ਇਸ ਤਰ੍ਹਾਂ ਦੇ ਪਤੰਗੇ ਦੇ ਵਿੱਚ ਚੇਂਜ ਕਰਕੇ ਉਹਦੇ ਕਲਟ ਦੇ ਵਿੱਚ ਰਲਾਇਆ ਜਾਂਦਾ ਸੀਗਾ। ਸੋ ਇਸ ਪ੍ਰੋਜੈਕਟ ਦਾ ਇੰਨਾ ਜ਼ਿਆਦਾ ਦੁਖਦ ਪ੍ਰਭਾਵ ਹੋ ਗਿਆ, ਟ੍ਰੈਜਡਿਕ ਹੋ ਗਿਆ ਇਹ, ਕਿ ਗਵਰਨਮੈਂਟਾਂ ਜਿਹੜੀਆਂ ਨੇ ਇਹਦੇ ਚ ਇਨਵੋਲਵ ਸੀਗੀਆਂ ਇਸ ਐਕਸਪੈਰੀਮੈਂਟ ਦੇ ਵਿੱਚ, ਉਹਨਾਂ ਨੇ ਉਲਟਾ ਇਹਨੂੰ ਲੁਕਾਉਣਾ ਸ਼ੁਰੂ ਕਰਤਾ।